ਅੱਜ ਬੁਢਲਾਡਾ ਦੇ ਵਿਧਾਇਕ ਬੁੱਧ ਰਾਮ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਫ਼ਤਰ ਵਿਖੇ ਬਾਬਾ ਕਾਲਾ ਪਿੰਡ ਸੈਦੇਵਾਲਾ ਸਰਪੰਚ ਅਤੇ ਪੰਚਾਇਤ ਨੇ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਇਸ ਮੌਕੇ ਤੇ ਵਿਧਾਇਕ ਤੇ ਪੰਜਾਬ ਦੇ ਪ੍ਰਧਾਨ ਬੁੱਧ ਰਾਮ ਆਮ ਆਦਮੀ ਪਾਰਟੀ ਨੇ ਦੱਸਿਆ ਕਿ ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਜਿੱਤ ਪ੍ਰਾਪਤ ਕਰੂਗੀ, ਕਿਉਂਕਿ ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਐਮਐਲਏ ਨੇ ਬਹੁਮਤ ਨਾਲ ਜਿੱਤੇ ਨੇ, ਇਸ ਤਰ੍ਹਾਂ ਹੀ ਲੋਕ ਇਹ ਸਾਡੀ ਉਸ ਨੂੰ ਫਤਵਾ ਦੇਣਗੇ। ਤੇ ਇਸ ਮੌਕੇ ਦੇ ਉੱਤੇ ਬਾਬਾ ਕਾਲਾ ਨੇ ਕੀ ਕਿਹਾ, ਆਓ ਸੁਣਦੇ ਹਾਂ। ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ, ਮੈਂ ਜਗਸੀਤ ਸਿੰਘ ਬਿੱਲੂ। ਅੱਜ ਸਾਡੇ ਨਾਲ ਹਲਕਾ ਬੁਢਲਾਡੇ ਦੇ ਵਿਧਾਇਕ ਪ੍ਰਿੰਸੀਪਲ ਬੁੱਧ ਸਿੰਘ ਜੀ ਨੇ ਤੇ ਪੰਜਾਬ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੀ, ਗੱਲਬਾਤ ਕਰਦੇ ਹਾਂ। ਮਤਲਬ ਕਿ ਪਿੰਡ ਸੈਦੇ ਵਾਲੇ ਦੇ ਸਰਪੰਚ ਨੇ ਜਿਹੜੇ ਸਭ ਤੋਂ ਜੁਆਇਨ ਕਰ, ਕੀ ਕਹਿਣਾ?
ਹਾਂਜੀ, ਸੈਦੇਵਾਲੇ ਦੇ ਸਰਪੰਚ ਕਾਲਾ ਸਿੰਘ ਤੇ ਪੰਚਾਇਤ ਮੈਂਬਰ ਸਾਡੇ ਪਹਿਲੇ ਵਰਕਰ ਨੇ, ਮੈਂ ਜੁਆਇਨ ਕੀਤਾ ਜੀ। ਅੱਛੀ ਗੱਲ ਹੈ, ਸਾਡੀ ਪਾਰਟੀ ਦੇ ਵਿੱਚ ਵਾਧਾ ਹੋਇਆ, ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੈਂ ਤਾਂ ਜੀ ਆਇਆਂ ਕਹਿੰਦਾ ਤੇ ਆਸ ਕਰਦਾ ਕਿ ਜਦੋਂ ਅਸੀਂ ਇਲੈਕਸ਼ਨ ਆਉਣਗੀਆਂ, ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆਉਣਗੀਆਂ, ਪੰਚਾਇਤ ਦੀਆਂ ਆਉਣਗੀਆਂ, ਬਲਾਕ ਸੰਮਤੀ ਆਉਣਗੀਆਂ, ਤਾਂ ਸਾਡੇ ਪਹਿਲੇ ਵਰਕਰ ਨੇ, ਪੂਰੇ ਸਾਡੇ ਪਹਿਲੇ ਵਰਕਰ ਨੇ ਤੇ ਇਹ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ ਤਾਂ ਜੋ ਜਿਹੜੀਆਂ ਇੱਥੋਂ ਦੀਆਂ ਲੁਟੇਰੀਆਂ ਜਮਾਤਾਂ ਦੇ ਲੋਕ ਨੇ, ਜਿਹੜੇ ਪਹਿਲਾਂ ਜਿਹਨਾਂ ਨੇ ਲੁੱਟਿਆ ਪੰਜਾਬ, ਉਹਨਾਂ ਹਰਾਉਣ 'ਚ ਅਸੀਂ ਕਾਮਯਾਬ ਹੋ ਸਕੀਏ। ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਇੱਕ ਹੋਰ ਸੀਗਾ, ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਰਹੂਗੀ?
ਕਮਾਲ ਹੈ, ਸਾਡੇ 92 ਐਮਐਲਏ ਜੀ, ਸਾਡੀ ਐਮਐਲਏ ਪੂਰੇ ਨੇ ਸੀਟਾਂ, ਮਾਨ ਸਾਹਿਬ ਨੇ ਕਹਿੰਦਾ ਸੀ ਵੀ 13 ਦੇ ਅਸੀਂ ਬੰਦੇ ਖੜਾ ਕਰਾਂਗੇ, ਅਸੀਂ ਜਿੱਤਾਂਗੇ, ਪ੍ਰੋਬਲਮ ਨਹੀਂ।
ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬਾਬਾ ਜੀ ਨੇ ਪਾਰਟੀ ਜੁਆਇਨ ਕੀਤੀ ਹੈ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਡੇ ਬਾਬਾ ਜੀ ਸਾਥ ਦੇਣਗੇ, ਸਾਡੇ ਪੁਰਾਣੇ ਮਿੱਤਰ ਨੇਗੇ। ਔਰ ਐਮਐਲਏ ਸਾਹਿਬ ਦੇ ਕੰਮਾਂ ਨੂੰ ਦੇਖ ਕੇ ਮੈਨੂੰ ਕਾਫੀ ਦਿਨਾਂ ਤੋਂ ਮਤਲਬ ਬਾਬਾ ਕਾਲਾ ਜੀ ਉਹ ਕਰ ਰਹੇ ਸੀਗੇ, ਪਹੁੰਚ ਕਰ ਰਹੇ ਸੀਗੇ ਵੀ ਅਸੀਂ ਜੁਆਇਨ ਕਰਨੀ ਹੈ ਪਾਰਟੀ। ਵੱਖ-ਵੱਖ ਜਿੰਨੇ ਵੀ ਸਾਡੇ ਕੰਮ ਨੇਗੇ, ਨਹਿਰਾਂ ਤੋਂ ਲਾ ਲਓ, ਬਿਜਲੀ ਤੋਂ ਲਾ ਲਓ, ਅਸੀਂ ਹਰ ਥਾਂ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਖਾਤਰ ਅਸੀਂ ਜਿਹੜੇ ਖਾਲੇ ਨੇਗੇ, ਪਾਈਪਲਾਈਨਾਂ ਪਾ ਰਹੇ ਹੈਗੇ। ਜਿਹੜੀ ਸੀਐਮ ਸਾਹਿਬ ਦੀ ਬਹੁਤ ਹੀ ਵਧੀਆ ਜਿਹੜੀ ਸੋਚ ਹੈਗੀ, ਹਰ ਪੱਖੀ, ਗਰੀਬਾਂ ਵਾਸਤੇ ਵੀ, ਜ਼ਿਮੀਂਦਾਰਾਂ ਵਾਸਤੇ ਵੀ, ਸਾਰਿਆਂ ਪੱਖੀ ਅਸੀਂ ਬਹੁਤ ਹੀ ਜਿਹੜੀ ਤਨ ਮਨ ਦੇ ਨਾਲ ਅਸੀਂ ਕੰਮ ਕਰ ਰਹੇ ਹੈਗੇ। ਉਸ ਸੋਚ ਨੂੰ ਦੇਖਦੇ ਹੋਏ ਬਾਬਾ ਜੀ ਨੇ ਜੁਆਇਨ ਕਰਿਆ।
ਪੁੱਛਦੇ ਆ ਵੀ ਇਹ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਪ੍ਰਿੰਸੀਪਲ ਬੁੱਧ ਰਾਮ ਜੀ ਦੀ ਰਹਿਨੁਮਾਈ ਹੇਠ, ਉਹਨਾਂ ਨਾਲ ਗੱਲਬਾਤ ਕਰਦੇ, ਬੀਜੇਪੀ ਕਿਉਂ ਛੱਡੀ, ਕਿਉਂ ਛੱਡੀ ਹੈ ਬੀਜੇਪੀ?
ਬੀਜੇਪੀ ਮੈਂ ਸੋਚਿਆ ਵੀ ਚਲੋ ਪਹਿਲਾਂ ਮੇਰਾ ਜਿੱਧਰ ਵੀ ਹੈਗਾ ਸੀਗਾ, ਮੈਂ ਬੀਜੇਪੀ ਛੱਡਤੀ, ਉਹ ਆਪਣਾ ਅੱਜ ਛੱਡਤੀ ਬੀਜੇਪੀ। ਤਾਂ ਮੈਂ ਐਵੇਂ ਸੀਗਾ ਵੀ ਮੇਰੇ ਨਕਈ ਸਾਹਿਬ ਆ ਗਏ, ਭੋਲਾ ਹਸਨਪੁਰ ਆ ਗਿਆ, ਜੈਨ ਸਾਹਿਬ ਆ ਗਿਆ। ਮੈਨੂੰ ਨਕਈ ਸਾਹਿਬ ਕਹਿਣ ਲੱਗੇ ਵੀ ਜੁਆਇਨ ਕਰੋ, 200-250 ਬੰਦਾ ਮੈਂ ਇਕੱਠਾ ਕਰਕੇ ਜੁਆਇਨ ਕੀਤਾ। ਉਦੋਂ ਬਾਅਦ ਜੋ ਮੈਨੂੰ ਕੋਈ ਦਮ ਹੀ ਨਹੀਂ ਲੱਗਿਆ। ਭੋਲਾ ਕਹਿੰਦਾ ਕਰੇ ਮੈਂ ਤਾਂ ਖਾਣਾ ਖਾ ਰਿਹਾ ਮੰਤਰੀ ਨਾਲ, ਮੈਂ ਰੋਟੀ ਖਾ ਰਿਹਾ, ਮੈਂ ਡਰਾਈਵਰੀ ਕਰ ਰਿਹਾ। ਉਧਰੋਂ ਨਕਈ ਸਾਹਿਬ ਨੇ ਕਹਿ ਰਿਹਾ ਸੀ ਉੱਥੇ ਰਾਜ ਸਭਾ 'ਚ ਬੈਠੇ ਆ, ਉਧਰੋਂ ਜੈਨ ਨੂੰ ਕਿਹਾ ਕਰਾਂ, ਜੈਨ ਕਹਿਆ ਕਰੇ ਰੇਂਜ ਦੀ ਸਮੱਸਿਆ ਜੀ, ਰੇਂਜ ਦੀ ਸਮੱਸਿਆ ਹੈ। ਮੈਂ ਰੇਂਜ ਦੀ ਸਮੱਸਿਆ ਤੋਂ ਕਰਕੇ ਤਾਂ ਇੱਧਰ ਰਲ ਗਿਆ। ਰੇਂਜ ਦੀ ਸਮੱਸਿਆ ਨਹੀਂ ਲੋਟ ਆਈ ਉਹਨਾਂ ਦੀ।
ਤੁਹਾਡੇ ਤੇ ਮਤਲਬ ਕਹਿੰਦਾ ਬੀਜੇਪੀ ਤੁਹਾਨੂੰ ਮਤਲਬ ਕਿ ਤੁਹਾਡੇ ਬੀਜੇਪੀ ਚ ਸੁਣਵਾਈ ਨਹੀਂ ਹੋਈ?
ਨਹੀਂ ਨਹੀਂ, ਬਿਲਕੁਲ ਸੁਣਵਾਈ ਨਹੀਂ ਹੋਈ। ਜਿਹੜਾ ਕੋਈ ਬੀਜੇਪੀ ਚ ਰਲ ਰਿਹਾ ਨਾ, ਆਪਦਾ ਸਮਝ ਸੋਚ ਕੇ ਰਲੇ, ਬਿਲਕੁਲ ਸੁਣਵਾਈ। ਜਿਹੜੇ ਆ ਮੈਂ ਕਹਿੰਦਾ ਵੀ ਭੋਲਾ ਹਸਨਪੁਰ, ਤੁਹਾਡਾ ਬੁਢਲਾਡਾ ਜੈਨ, ਠੀਕ ਆ, ਨਕਈ ਸਾਹਿਬ 1% ਫੋਨ ਵੀ ਨਹੀਂ ਚੱਕਿਆ ਮੁੜ ਕੇ ਯਾਰ। ਆਪਾਂ ਸਾਫ਼ ਕਹਿ ਰਹੇ ਹਾਂ, ਮੀਡੀਆ ਸੁਣੂਗਾ ਮੇਰੀ ਗੱਲ। ਤੇ ਬਾਕੀ ਜੋ ਕਿਸਾਨਾਂ ਦਾ ਮੁੱਦਾ ਹੈ, ਮੈਂ ਕਹਿਣਾ ਚਾਹੁੰਦਾ ਮੋਦੀ ਸਾਹਿਬ ਨੂੰ ਵੀ ਜੋ ਕਿਸਾਨਾਂ ਦੀ ਸੁਣਵਾਈ ਹੈ, ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਵੀ ਸਾਡੇ ਭਰਾ ਤੇ ਕਿਸਾਨ ਵੀ ਸਾਡੇ ਭਰਾ ਨੇ, ਜੋ ਮੰਗਾਂ ਕੀਤੀਆਂ ਨੇ ਉਹ ਪੂਰੀਆਂ ਕਰੇ ਮੋਦੀ ਸਾਹਿਬ।
ਤੇ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ ਚੋਣਾਂ?
ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਜੀ ਹਜੇ ਤਾਂ ਮਾਹੌਲ ਭਖ ਰਿਹਾ, ਉਹ ਬਾਅਦ ਚ ਦੱਸਾਂਗੇ ਤੁਹਾਨੂੰ ਕੀ ਬਣੂ।
ਟਾਈਮ ਹੀ ਬਹੁਤ ਘੱਟ ਰਹਿ ਗਿਆ।
ਟਾਈਮ ਕੋਈ ਨਹੀਂ, ਟਾਈਮ ਤਾਂ ਦਿਨ ਰਾਤ ਤੜਕੇ ਨੂੰ ਬਦਲ ਜਾਂਦਾ, ਟਾਈਮ ਦਾ ਕੀ ਹੈ? ਟਾਈਮ ਨਹੀਂ ਬਦਲਦੇ, ਟਾਈਮ ਲੱਗਦਾ ਹੈ।
ਇਹ ਸਨ ਬਾਬਾ ਪਿੰਡ ਸੈਦੇ ਵਾਲੇ ਤੋਂ ਕਾਲਾ ਜੀ, ਸਾਬਕਾ ਸਰਪੰਚ ਨੇ, ਤੇ ਬੁੱਧ ਸਿੰਘ, ਪ੍ਰਿੰਸੀਪਲ ਬੁੱਧ ਸਿੰਘ ਜੀ ਦੇ ਇਹਦੀ ਜਿਹੜੀ ਹੈਗੀ ਆ ਉਹ ਰਹਿਨਮਾਈ ਹੇਠ ਅੱਜ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਬੀਜੇਪੀ ਨੂੰ ਛੱਡ ਕੇ, ਬੀਜੇਪੀ ਦੇ ਨੀਤੀਆਂ ਨੂੰ ਛੱਡ ਕੇ। ਉਹ ਕਹਿੰਦੇ ਵੀ ਬੀਜੇਪੀ ਹੈ ਜਿਹੜੀ ਮੈਨੂੰ ਰਾਸ ਨਹੀਂ ਹੈਗੀ, ਮੇਰੇ ਕੋਈ ਸੁਣਵਾਈ ਨਹੀਂ ਹੋਈ ਹੈਗੀ। ਕੈਮਰਾਮੈਨ ਵਿਕਰਮ ਵਿੱਕੀ ਦੇ ਨਾਲ ਜਗਸੀਤ ਸਿੰਘ ਬਿੱਲੂ, ਟਾਈਮ ਨਿਊਜ਼, ਮਾਨਸਾ।